ਹਾਂਜੀ ਦੋਸਤੋ, ਆ ਜੰਗ ਜੁੰਗ ਕਰਕੇ ਵੇਹ ਲਈ ਆ ਤੇ ਅਸੀਂ ਵਿਹਲੇ ਹੋਣ ਕਰਕੇ ਪੈਲੀਆਂ ਮੈਂ ਕਿਹਾ ਆਪ ਵਾਹ ਲਈਏ, ਕਿਉਂਕਿ ਪਾਪੂਲਰਾਂ ਦੇ ਵਿੱਚ ਨਾ ਆ ਵੇਖ ਕੇ ਆਪ ਮਾਰਨੀਆਂ ਪੈਂਦੀਆਂ ਨੇ ਹੱਲਾਂ ਕਿ ਕਿਸੇ ਜੜ ਨੂੰ ਜਾਂ ਬੂਟੇ ਨੂੰ ਜਿਹੜਾ ਵਾ ਖਹਿ ਕੇ ਨਾ ਲੰਘਣ। ਬੰਦੇ ਕਿਸੇ ਵੇਲੇ ਅਣਗਹਿਲੀ ਕਰ ਲੈਂਦੇ ਨੇ ਤੇ ਆਪ ਬੰਦਾ ਆਪਦੀ ਜ਼ਮੀਨ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਵੇਖ ਕੇ ਵਾਹੁੰਦਾ। ਉਹ ਆਪਣੇ ਕੰਮਕਾਰ ਕਰੋ ਤੇ ਜੰਗਾਂ ਜੁੰਗਾਂ ਇਦਾਂ ਹੀ ਚੱਲਦੀਆਂ ਰਹਿੰਦੀਆਂ। ਦੂਜੀ ਗੱਲ ਇਹ ਵੀ ਆ, ਇਹ ਸੋਹਣਾ ਵੇਖੋ ਕਿੰਨਾ ਲੱਗ ਰਿਹਾ ਐ, ਜਿਵੇਂ ਆਪਾਂ ਛੋਟੇ ਹੁੰਦੇ ਸਕੂਲ 'ਚ ਡਰਾਇੰਗ ਨਹੀਂ ਕਰਦੇ, ਉਦਾਂ ਡਰਾਇੰਗ ਚੱਲ ਰਹੀ ਹੈ ਇਹ। ਲਓ ਜੀ, ਹੱਲਾਂ ਤੋਂ ਬਾਅਦ ਥੋੜੀ ਜਿਹੀ ਹਵਾ ਹੁਵਾ ਲੱਗ ਗਈ ਸੀਗੀ ਤੇ ਹੁਣ ਦੋ ਢਾਈ ਘੰਟੇ ਬਾਅਦ ਇਹਦੇ ਤੇ ਸੁਹਾਗਾ ਮਾਰਨ ਡਿਆ ਮੈਂ। ਸੁਹਾਗੇ ਨਾਲ ਇਹ ਆ ਕਿ ਜਿੰਨੀਆਂ ਆ ਤੁਹਾਨੂੰ ਪੱਥਰ ਪੁੱਥਰ ਢੇਮਾਂ ਢੂਮਾਂ ਦਿਖ ਰਹੀਆਂ ਨੇ, ਇਹ ਸਭ ਇੱਕ ਤੇ ਢਹਿ ਜਾਂਦੀਆਂ ਤੇ ਪੈਲੀ ਬਣ ਜਾਂਦੀ ਵਧੀਆ। ਇਹਦੀ ਦੋਹਰ ਸੁਹਾਗੇ ਦੀ ਮਾਰ ਕੇ ਤੇ ਇਹਨੂੰ ਐ ਹੁਣ ਭਾਵੇਂ ਮੁੜ ਕੇ ਪਾਣੀ ਲਾਓ, ਜੋ ਮਰਜ਼ੀ ਕਰੋ, ਜਦੋਂ ਮਰਜ਼ੀ ਪੈਲੀ ਪੁੱਟਣੀ ਆ ਪੁੱਟ ਲਓ। ਆ ਹੁਣ ਜਿਹੜੀ ਵਿੱਚ ਨੱਪ ਦੇਣੀ ਪਰਾਲੀ ਪਰੂਲੀ ਜੀ, ਸੁਹਾਗੇ ਨਾਲ ਮੁੜ ਕੇ ਪਾਣੀ ਲੱਗਣਾ ਤੇ ਇਹ ਗਲਦੀ ਗੁਲਦੀ ਰਹਿਣੀ ਆ। ਵਿੱਚ ਥੋੜੀ ਬਹੁਤੀ ਕੋ ਸਬਜ਼ੀ ਲਾਉਣੀ ਹੋਈ, ਕੁਛ ਲਾਉਣਾ ਹੋਇਆ, ਉਹ ਨਾਲ ਦੀ ਨਾਲ ਹੀ ਬੈੱਡ ਬਣਾ ਕੇ ਜਾਂ ਉੱਦਾਂ ਜੋ ਵੀ ਕਰਨਾ ਹੋਇਆ ਉਹ ਅਗਲੀ ਸਲਾਹ ਫਿਰ ਉਹਦੇ ਤੋਂ ਬਾਅਦ ਚ। ਪਰ ਜੇ ਹੁਣ ਪਾਣੀ ਲਾਉਣਾ ਜਾਂ ਮੀਂਹ ਪੈਂਦਾ ਤੇ ਆਹ ਸਾਰੀ ਪਰਾਲੀ ਜੀ ਜਿਹੜੀ ਇਹ ਖਾਦ ਬਣ ਕੇ ਹੀ ਲੱਗਣੀ ਆ ਨਾਲ। ਸੋ ਇਹ ਹੱਲਾਂ ਤੋਂ ਬਾਅਦ ਸੁਹਾਗਾ ਮਾਰਨਾ ਇਸ ਕਰਕੇ ਜ਼ਰੂਰੀ ਹੁੰਦਾ। ਇੱਕ ਤਾਂ ਢੀਮਾਂ ਢੂਮਾਂ ਜਾਂ ਪੈਲੀ ਪੁੱਟੀ ਹੋਵੇ ਸਾਰੀਆਂ ਭੱਜ ਜਾਂਦੀਆਂ ਨੇ, ਤੇ ਨਾਲੇ ਐ ਪੈਲੀ ਜਿਹੜੀ ਆ ਉਹ ਇਹਦਾ ਜਿਹੜਾ ਰੈਜ਼ੀਡਿਊ ਆ ਪੁਰਾਣੀ ਫਸਲ ਦਾ, ਉਹਨੂੰ ਅਬਜ਼ੌਰਬ ਕਰਨ ਲਈ ਤਿਆਰ ਹੋ ਜਾਂਦੀ ਹੈ। ਸੋ ਇਹ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਹੈਗੀ ਆ ਤੁਹਾਡੇ ਨਾਲ ਸਾਂਝੀ ਕੀਤੀ ਮੈਂ।
ਭਾਈ ਸ਼ੌਂਕ ਦਾ ਕੰਮ ਹੈ, ਇਹਨੂੰ ਸ਼ੌਂਕ ਨਾ ਕਰੋ ਤੇ ਕਈ ਵਾਰੀ ਇੰਨੇ ਕੁ ਸੁੰਦਰ ਦ੍ਰਿਸ਼ ਬਣਦੇ ਨੇ ਕਿ ਸਵਾਦ ਆ ਜਾਂਦਾ। ਉਹ ਜਿਹੜਾ ਬੰਦਾ ਟਰੈਕਟਰ ਤੇ ਬੈਠਾ ਜਾਂ ਖੇਤਾਂ 'ਚ ਫਿਰਦਾ ਵੇਖ ਰਿਹਾ ਹੁੰਦਾ ਜੋ ਕੁਛ, ਉਹ ਕਿਤੇ ਹੋਰ ਬਹਿ ਕੇ ਮਹਿਸੂਸ ਨਹੀਂ ਹੋ ਸਕਦਾ। ਯਾਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ। ਹੈ ਤਾਂ ਸ਼ੌਂਕੀਆ ਮੈਂ ਬਣਾਉਣਾ ਵੀਡੀਓ, ਪਰ ਜੇ ਚੱਲ ਹੀ ਪਵੇ ਚੈਨਲ ਤੇ ਉਹਦੇ 'ਚ ਮਾੜੀ ਗੱਲ ਵੀ ਕੋਈ ਨਹੀਂ।